ਖੇੜਾ ਸਾਹਿਬ, ਕੀ ਕਹਿਣਾ ਚਾਹੁੰਦੇ ਆ ਹਲਕਾ ਇੰਚਾਰਜ?
ਅੱਜ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ, ਸੀਐਮ ਪੰਜਾਬ, ਸ਼੍ਰੀ ਕੇਜਰੀਵਾਲ ਸਾਹਿਬ, ਜਿਨ੍ਹਾਂ ਪ੍ਰਧਾਨ ਆਮ ਪਾਰਟੀ, ਜਿਨ੍ਹਾਂ ਨੇ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਹਲਕਾ ਇੰਚਾਰਜ tarntaran ਲਾ ਕੇ ਉਹਨਾਂ ਨੂੰ ਮਾਣ ਬਖਸ਼ਿਆ। ਅਸੀਂ ਉਹਨਾਂ ਦੇ ਤਹਿ ਦਿਲ ਤੋਂ ਧੰਨਵਾਦੀ ਹਾਂ। ਜੋ ਸਰਦਾਰ ਕਸ਼ਮੀਰ ਸਿੰਘ ਜੀ ਸੋਹਲ, ਸਾਡੇ ਸਾਬਕਾ ਐਮਐਲਏ ਸਤਿਕਾਰਯੋਗ, ਜਿਹੜੇ ਪਿਛਲੇ ਦਿਨੀ ਸਵਰਗਾਂ ਨੂੰ ਜਾ ਵਸੇ ਸੀ, ਉਹਨਾਂ ਦੀ ਕਮੀ ਤੇ ਪੂਰੀ ਕਦੀ ਨਹੀਂ ਹੋ ਸਕਦੀ, ਪਰ ਉਹਨਾਂ ਦੇ ਹੁਣ ਜਗ੍ਹਾ ਤੇ ਜਿਹੜਾ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਹਲਕਾ ਇੰਚਾਰਜ ਲਾਇਆ, ਤਾਂ ਕਿ ਜਿਹੜੇ ਕੰਮ ਸਰਦਾਰ ਕਸ਼ਮੀਰ ਸਿੰਘ ਜੀ ਸੋਹਲ ਨੇ ਸ਼ੁਰੂ ਕੀਤੇ ਸੀ, ਉਹਨਾਂ ਨੂੰ ਅੱਗੇ ਤੋਰਿਆ ਜਾ ਸਕੇ ਤੇ ਹਲਕੇ ਦੀਆਂ ਜਿਹੜੀਆਂ ਮੁਸ਼ਕਲਾਂ ਆ ਰਹੀਆਂ, ਉਹਨਾਂ ਨੂੰ ਦੂਰ ਕੀਤਾ ਜਾ ਸਕੇ। ਅਸੀਂ ਤਹਿ ਦਿਲ ਤੋਂ ਧੰਨਵਾਦੀ ਹਾਂ ਤੇ ਅਸੀਂ ਧੰਨਵਾਦੀ ਹਾਂ ਹਲਕਾ ਸਾਰੇ ਨਗਰ ਵਾਸੀਆਂ ਦੇ, ਹਲਕਾ ਵਾਸੀਆਂ ਦੇ, ਜਿਨ੍ਹਾਂ ਨੇ ਬੜੇ 25 ਸਾਲਾਂ ਤੋਂ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਦਿਲੋਂ ਪਿਆਰ ਕਰਦੇ ਪਏ ਆ। ਉਹ ਜਿਹੜਾ ਪਿਆਰ ਆ, ਉਹ ਅੱਗੇ ਤੋਂ ਵੀ ਉਹਨਾਂ ਦੇ ਉਮੀਦ ਕਰਦੇ ਆ ਕਿ ਇਸ ਤਰ੍ਹਾਂ ਹੀ ਉਹਨਾਂ ਦੇ ਸਿਰ ਤੇ ਆਪਣਾ ਹੱਥ ਰੱਖਣਗੇ ਤੇ ਬਹੁਤ ਜ਼ਿਆਦੀਆਂ ਬੁਲੰਦੀਆਂ ਤੇ ਪਹੁੰਚਾ ਕੇ ਆਪਣੀ ਨੁਮਾਇੰਦਗੀ ਜਿਹੜੀ ਆ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਦੇਣਗੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਅੱਜ ਇੱਕ ਵਾਰ ਤੋਂ ਫੇਰ ਅਸੀਂ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਸਰਦਾਰ ਸ਼੍ਰੀ ਕੇਜਰੀਵਾਲ ਸਾਹਿਬ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ। ਬਹੁਤ।
ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ। ਮੈਂ ਧੰਨਵਾਦੀ ਹਾਂ ਸੀਐਮ ਭਗਵੰਤ ਮਾਨ ਪੰਜਾਬ ਦਾ। ਮੈਂ ਧੰਨਵਾਦੀ ਹਾਂ ਅਮਨ ਅਰੋੜਾ ਜੀ, ਪ੍ਰਧਾਨ ਆਮ ਆਦਮੀ ਪਾਰਟੀ ਪੰਜਾਬ ਦਾ, ਜਿਨ੍ਹਾਂ ਨੇ ਅੱਜ ਇੱਕ ਸੱਚੇ ਸੁੱਚੇ ਨੂੰ ਲੀਡਰ ਨੂੰ ਇਹ tarntaran ਦੀ ਕਮਾਂਡ ਦੇ ਕੇ tarntaran ਵਾਸੀਆਂ ਦਾ, ਹਲਕਾ ਵਾਸੀਆਂ ਦਾ ਦਿਲ ਜਿੱਤ ਲਿਆ ਵਾ। ਹਰਮੀਤ ਸਿੰਘ ਸੰਧੂ ਨੇ ਜਦੋਂ ਦਾ tarntaran ਤੇ ਵਿਕਾਸ ਕਰਾਇਆ ਵਾ, ਲੋਕ ਉਹਨਾਂ ਨੂੰ ਉਸੇ ਤਰ੍ਹਾਂ ਪਿਆਰ ਕਰ ਰਹੇ ਆ ਜਿਵੇਂ ਕਿ ਇੱਕ ਆਮ ਆਦਮੀ ਪਾਰਟੀ ਬੰਦੇ ਨੂੰ ਪਿਆਰ ਕਰਦੀ ਹੈ, ਉਸੇ ਤਰ੍ਹਾਂ ਹੀ ਪਿਆਰ ਕਰਦੇ ਆ। ਤੇ ਹੁਣ ਇੱਕ ਇਤਿਹਾਸ ਪੈਦਾ ਹੋਊਗਾ, ਹੁਣ ਇਹ ਇਤਿਹਾਸ ਪੈਦਾ ਹੋਊਗਾ ਕਿ ਆਮ ਆਦਮੀ ਪਾਰਟੀ ਸਰਦਾਰ ਹਰਮੀਤ ਸਿੰਘ ਸੰਧੂ tarntaran ਹਲਕੇ ਦੇ ਵਿੱਚੋਂ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨਗੇ। ਤੇ ਜਿਹੜੇ ਆਮ ਆਦਮੀ ਪਾਰਟੀ ਦੇ ਸਾਡੇ ਵਰਕਰ ਸਾਹਿਬਾਨ ਆ ਜਾਂ ਲੀਡਰ ਸਾਹਿਬਾਨ ਆ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਹਰਮੀਤ ਸਿੰਘ ਸੰਧੂ ਤੁਹਾਡਾ ਆਪਣਾ ਵਾ, ਆਓ ਰਲ ਕੇ ਚੱਲੀਏ ਤੇ ਇਹਨਾਂ ਨੂੰ ਵੱਡੀ ਜਿੱਤ ਦਵਾ ਕੇ ਤੇ tarntaran ਦਾ ਵਿਕਾਸ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਜਵਾਬ ਦੇਣਾ ਚਾਹੋਗੇ?
ਜਿਹੜੇ ਬੰਦੇ ਨੇ ਕਿਹਾ, ਵੇਖੋ ਜੀ, ਟਿਕਟ ਲੈਣ ਦਾ ਸਾਰੇ ਬੰਦੇ ਨੂੰ ਹੱਕ ਆ ਤੇ ਬੇਨਤੀਆਂ ਕਰਨ ਦਾ ਵੀ ਹੱਕ ਆ। ਉਹ ਹੁਣ ਪਰ ਜਦੋਂ ਸ਼੍ਰੀ ਅਰਵਿੰਦ ਕੇਜਰੀਵਾਲ ਨੇ, ਭਗਵੰਤ ਮਾਨ ਜੀ ਨੇ, ਅਰੋੜਾ ਸਾਹਿਬ ਜੀ ਨੇ ਇਹ ਜ਼ਿੰਮੇਵਾਰੀ ਸਰਦਾਰ ਹਰਮੀਤ ਸਿੰਘ ਨੂੰ, ਸੰਧੂ ਸਾਹਿਬ ਨੂੰ ਦਿੱਤੀ ਆ, ਹੁਣ ਤੁਸੀਂ ਤਗੜੇ ਹੋ ਕੇ, ਉਹਨਾਂ ਨੂੰ ਵੀ ਬੇਨਤੀ ਕਰ ਰਹੇ, ਸਾਥ ਇਕੱਠੇ ਹੋ ਕੇ ਲੜਾਈ ਲੜੀਏ ਤੇ ਆਪਾਂ tarntaran ਦਾ ਭਲਾ ਤੇ ਵਿਕਾਸ ਕਰਾਈਏ।
ਪੰਜ ਕੱਛਣ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਕਿਸੇ ਨੂੰ ਡੱਕ ਨਹੀਂ ਸਕਦਾ ਜੀ, ਇਲੈਕਸ਼ਨ ਲੜਨ ਤੋਂ ਕਿਸੇ ਨੂੰ ਨਹੀਂ ਆਪਾਂ ਡੱਕ ਸਕਦੇ। ਪਰ ਇਹ ਵਾ ਕਿ ਤਰਨਤਾਰਨ ਦੀ ਜਨਤਾ ਬੜੀ ਸਿਆਣੀ ਆ, ਉਹਨਾਂ ਨੇ ਜਵਾਬ ਉਹਨਾਂ ਨੂੰ ਉਸੇ ਵੋਟਾਂ ਦੇ ਹਿਸਾਬ ਨਾਲ ਦੇ ਦੇਣਾ। ਹੁਣ ਮੈਂ ਕਿਸੇ ਨੂੰ ਮਾੜਾ ਤਾਂ ਨਹੀਂ ਕਹਿੰਦਾ, ਪਰ ਉਹਨਾਂ ਨੇ ਐਮਸੀ ਖਿਲਾਰ ਕੇ ਵੇਖ ਲਿਆ, ਜੇ ਕੰਮ ਕੀਤਾ ਹੁੰਦਾ ਤੇ ਅੱਜ ਸ਼ਹਿਰ ਦੇ ਐਮਸੀਆਂ ਦੀ ਹਾਲਾਤ ਹੋਰ ਹੋਣੇ। ਪਰ ਇਹ ਵੇਖ ਲਓ ਕਿ ਮੌਜੂਦਾ ਸਰਦਾਰ ਕਸ਼ਮੀਰ ਸਿੰਘ Sohal ਸਾਹਿਬ ਉਹ ਗੁਜ਼ਰੇ ਆ, ਉਹਨਾਂ ਦਾ ਬੜਾ ਅਫਸੋਸ ਆ, ਪਰ ਇੱਥੋਂ ਤੱਕ ਕਿ ਜਨਤਾ ਨੇ ਸਹਿਯੋਗ ਜਿਹੜਾ ਸਾਨੂੰ ਦਿੱਤਾ ਸੀ, ਅਸੀਂ ਜਨਤਾ ਦੇ ਧੰਨਵਾਦੀ ਹਾਂ, ਜਨਤਾ ਸਾਡੇ ਨਾਲ ਆ।
Hello, hello, mic check, mic check, hello,
ਨੀਲਮ ਅਰੋੜਾ।
ਕੀ ਕਹਿਣਾ ਚਾਹੁੰਦੇ ਅੱਜ ਹਰਮੀਤ ਸਿੰਘ ਸੰਧੂ ਨੂੰ ਹਲਕਾ ਇੰਚਾਰਜ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ?
ਅਸੀਂ ਬਹੁਤ ਧੰਨਵਾਦੀ ਹਾਂ ਹਰਮੀਤ ਸਿੰਘ ਸੰਧੂ ਨੂੰ ਟਿਕਟ ਦੇਣ ਤੇ ਕੇਜਰੀਵਾਲ ਸਾਹਿਬ ਤੇ ਭਗਵੰਤ ਸਿੰਘ ਮਾਨ ਜੀ ਦੇ, ਜਿਨ੍ਹਾਂ ਨੇ ਸਾਨੂੰ ਇਸ ਕਾਬਲ ਸਮਝਿਆ। ਮੈਂ ਸਾਰਿਆਂ ਅੱਗੇ ਅਪੀਲ ਕਰਦੀ ਹਾਂ ਕਿ ਆਪਾਂ ਸਾਰੇ ਰਲ ਮਿਲ ਕੇ ਆਓ, ਸੰਧੂ ਸਾਹਿਬ ਦੇ ਨਾਲ ਚੱਲੀਏ ਤੇ ਸ਼ਹਿਰ ਦਾ ਵਿਕਾਸ ਕਰਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਤਰਨਤਾਰਨ ਹਲਕੇ ਦੇ ਡਾਕਟਰ ਸੋਹਲ ਸਾਹਿਬ ਦੀ ਬੇਵਕਤੀ ਮੌਤ ਹੋਣ ਦੇ ਕਾਰਨ ਤਰਨਤਾਰਨ ਹਲਕਾ ਜੋ ਖਾਲੀ ਹੋ ਗਿਆ ਸੀ, ਉਹਦੇ ਵਿੱਚ ਅੱਜ ਆਮ ਆਦਮੀ ਪਾਰਟੀ ਹਾਈ ਕਮਾਂਡ ਨੇ ਅਰਵਿੰਦ ਕੇਜਰੀਵਾਲ, ਭਗਵੰਤ ਸਿੰਘ ਜੀ ਮਾਨ, ਅਮਨ ਅਰੋੜਾ ਜੀ, ਉਹਨਾਂ ਨੇ ਇੱਕ ਬਹੁਤ ਹੀ ਵਧੀਆ ਸਿਲੈਕਸ਼ਨ ਕਰਕੇ ਹਰਮੀਤ ਸਿੰਘ ਸੰਧੂ ਨੂੰ ਜਿਹੜੀ ਆ ਟਿਕਟ ਦਿੱਤੀ ਆ। ਇੱਥੋਂ ਤਿੰਨ ਵਾਰ ਉਹ ਪਹਿਲਾਂ ਐਮਐਲਏ ਬਣ ਚੁੱਕੇ ਆ। ਹਲਕੇ ਨੂੰ ਬਹੁਤ ਪਿਆਰ ਕਰਦੇ, ਹਲਕਾ ਵੀ ਉਹਨਾਂ ਦਾ ਬਹੁਤ ਮਾਣ ਸਤਿਕਾਰ ਕਰਦਾ। ਤੁਹਾਨੂੰ ਆਸ ਆ ਵੀ ਹੁਣ ਜਿਹੜੀ ਆ ਬਹੁਤ ਹੀ ਵੱਡੀ ਲੀਡ ਨਾਲ ਇੱਥੋਂ ਜਿੱਤਣਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸੋ ਅੱਜ ਬਹੁਤ ਵੱਡਾ ਦਿਹਾੜਾ, ਖੁਸ਼ੀ ਦਾ ਦਿਨ ਹੈ। ਲੋਕਾਂ ਵਿੱਚ ਇੱਕ ਵੱਡੀ ਖੁਸ਼ੀ ਦੀ ਲਹਿਰ ਵੇਖੀ ਜਾ ਸਕਦੀ ਹੈ। ਖੁਸ਼ ਤੇ ਲੋਕ ਉਸ ਦਿਨ ਹੀ ਬਹੁਤ ਸੀਗੇ ਜਿਸ ਦਿਨ ਐਮਐਲਏ ਸਾਹਿਬ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸ਼ਾਮਲ ਕੀਤਾ ਆਪਣੀ ਪਾਰਟੀ ਵਿੱਚ। ਅੱਜ ਉਹ ਖੁਸ਼ੀ ਦੂਣੀ ਤਿਗਣੀ ਹੋ ਚੁੱਕੀ ਹੈ। ਲੋਕ ਉਡੀਕ ਰਹੇ ਨੇ ਕਿ ਕਿਹੜੇ ਵੇਲੇ ਵੋਟਾਂ ਆਉਣ ਤੇ ਅਸੀਂ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਇੱਕ ਵੱਡੀ ਗਿਣਤੀ ਦੇ ਉੱਪਰ ਜਿਤਾ ਕੇ ਵਿਕਾਸ ਦਾ ਮਸੀਹਾ ਮੰਨੇ ਜਾਣ ਵਾਲੇ, ਉਹਨਾਂ ਦੇ ਕੰਮਾਂ ਨੂੰ ਦੁਨੀਆ ਲੋਹਾ ਮੰਨਦੀ ਆ। ਆਹ ਜਿਹੜੇ ਸਹੁੰਆਂ ਖਾਂਦੇ ਨੇ, ਉਹ ਹੁਣ ਆਪਣੀ ਗੱਲ ਦੇ ਪੱਕੇ ਰਹਿਣ। ਸਰਦਾਰ ਹਰਮੀਤ ਸਿੰਘ ਨੂੰ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜਾਂਗੇ ਔਰ ਪਹਿਲੇ ਵਾਂਗ ਹੀ ਉਹ ਸ਼ਹਿਰ ਦਾ ਵਿਕਾਸ ਕਰਨਗੇ। ਇੰਨੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਆਜੋ। ਹਾਂਜੀ ਭੈਣ ਜੀ, ਕੀ ਨਾਮ ਜੇ ਤੁਹਾਡਾ?
ਮੇਰਾ ਨਾਂ ਰੁਪਿੰਦਰ ਕੌਰ।
ਅੱਜ ਹਰਮੀਤ ਸਿੰਘ ਸੰਧੂ ਨੂੰ ਪਾਰਟੀ ਵੱਲੋਂ ਹਲਕਾ ਇੰਚਾਰਜ ਲਗਾਇਆ ਗਿਆ ਵਾ, ਵਰਕਰਾਂ 'ਚ ਖੁਸ਼ੀ ਦੀ ਲਹਿਰ ਦੇਖਣ ਨੂੰ
ਬਹੁਤ ਜ਼ਿਆਦੀ ਜੀ, ਬਹੁਤ ਜ਼ਿਆਦੀ ਹੈ।
ਤੁਸੀਂ ਕੀ ਕਹਿਣਾ ਚਾਹੁੰਦੇ?
ਅਸੀਂ ਧੰਨਵਾਦ ਕਰਦੇ ਹਾਂ ਜੀ ਕੇਜਰੀਵਾਲ ਦਾ, ਸੀਐਮ ਭਗਵੰਤ ਮਾਨ ਦਾ ਤੇ ਅਮਨ ਅਰੋੜਾ ਦਾ, ਜਿਨ੍ਹਾਂ ਨੇ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਅਸੀਂ ਵੱਡੀ ਲੀਡ ਨਾਲ ਜਿੱਤ ਕਰਕੇ ਵਿਖਾਵਾਂਗੇ।
ਧੰਨਵਾਦ।
ਧੰਨਵਾਦ।
ਮੈਂ ਅੰਜੂ ਵਰਮਾ, ਜ਼ਿਲ੍ਹਾ ਸਕੱਤਰ ਆਮ ਆਦਮੀ ਪਾਰਟੀ ਤਰਨਤਾਰਨ ਤੋਂ ਜੀ।
ਵੇਖ ਕੇ ਉਹਨਾਂ ਨੂੰ ਆਪਣੀ
ਪਾਰਟੀ 'ਚ ਸ਼ਾਮਲ ਕੀਤਾ ਵਾ।
ਸਾਨੂੰ ਪਾਰਟੀ
ਦਾ ਹਰ ਫੈਸਲਾ ਜਿਹੜਾ ਖਿੜੇ ਮੱਥੇ।
ਸਰ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਅਸੀਂ ਪਾਰਟੀ ਕੋਲੋਂ ਮੰਗ ਜ਼ਰੂਰ ਰੱਖੀ ਸੀ ਕਿ
ਤੋਂ ਪਹਿਲਾਂ ਕਿ ਅਸੀਂ ਆਪਣਾ ਉੱਤੇ, ਲੇਕਿਨ ਪਾਰਟੀ ਦਾ ਜਿਹੜਾ ਫੈਸਲਾ ਵਾ ਉਹ ਪਰ ਜੇ ਪਾਰਟੀ ਨੇ ਇਹ ਫੈਸਲਾ ਬਹੁਤ ਹੀ ਖੁਸ਼ੀ ਹੈ ਕਿ ਕੋਈ
ਵਰਕ ਕੀਤਾ ਉਹਦੇ ਆਧਾਰ ਉੱਪਰ ਆ। ਲਿਆ ਵਾ ਬਹੁਤ ਕਿ ਉਹਨਾਂ ਨੇ ਫੈਸਲਾ ਲਿਆ। ਸੋ
ਪਾਰਟੀ ਦੇ ਨਾਲ।
ਆਪਣੇ ਬਾਕੀ ਵਰਕਰਾਂ ਨੂੰ ਵੀ ਨਾਲ ਲੈ ਕੇ ਚੱਲੋਗੇ?
ਬਿਲਕੁਲ ਸਰ, ਮੇਰੀ ਟੀਮ ਸਾਰੀ ਜਿਹੜੀ ਮੇਰੇ ਨਾਲ ਆ, ਕੁਝ ਬੈਠੇ ਆ।
ਔਰ ਵੀ ਆ ਰਹੇ ਆ, ਟੀਮ ਸਾਰੀ ਮੇਰੇ ਨਾਲ ਹੋਏਗੀ।